ਕੋਈ ਵੀ ਅਨਸਰ ਜਿਹਦੀ ਭਾਵਨਾ ਮਾੜੀ ਹੈ, ਉਹ ਸੱਚੇ ਪਾਤਸ਼ਾਹ ਦੀ ਕੋਈ ਬੇਅਦਬੀ ਕਰਦਾ ਹੈ, ਤਾਂ ਉਹਦੇ ਲਈ ਸਖਤ ਤੋਂ ਸਖਤ ਕਾਨੂੰਨ ਬਣਨਾ ਚਾਹੀਦਾ, ਕਿਉਂਕਿ ਸਾਡੇ ਗੁਰੂ ਨੇ। ਹਰ ਸਿੱਖ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦਾ ਹੈ, ਤੇ ਫਿਰ ਕੀ ਕਾਰਨ ਹੈ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਸਬੰਧ ਦੇ ਵਿੱਚ ਭਾਈ ਗੁਰਜੀਤ ਸਿੰਘ ਬੈਠੇ ਨੇ, ਹੋਰ ਵੀ ਬੜੇ ਸਿੱਖ ਮੰਗ ਕਰਦੇ ਨੇ, ਸਖਤ ਤੋਂ ਸਖਤ ਕਾਨੂੰਨ ਕਿਉਂ ਨਹੀਂ ਬਣਾਇਆ ਜਾ ਰਿਹਾ? ਕਾਰਨ ਕੀ? ਤੁਸੀਂ ਇਹਨਾਂ ਨੂੰ ਪੁੱਛੋ ਸਰਕਾਰ ਨੂੰ ਵੀ ਕੀ ਕਾਰਨ ਹੈ ਕਿਉਂ ਨਹੀਂ ਬਣਾਉਂਦੇ, ਇਹਨਾਂ ਨੂੰ ਸਵਾਲ ਕਰੋ। ਇਹ ਕਾਨੂੰਨ ਕਿਸੇ ਦੇ ਖਿਲਾਫ ਹੈ? ਇਹ ਕਾਨੂੰਨ ਕੋਈ ਸਮਾਜ ਦੇ ਉਲਟ ਹੈ, ਦੇਸ਼ ਦੇ ਉਲਟ ਹੈ? ਸਰਕਾਰ ਸਿੱਖਾਂ ਨੂੰ ਦੱਸੇ, ਪੰਜਾਬ ਸਰਕਾਰ ਖਾਸ ਕਰਕੇ, ਕਿ ਕਾਨੂੰਨ ਕਿਉਂ ਨਹੀਂ ਬਣਾਇਆ ਜਾ ਰਿਹਾ। ਚਾਹੀਦਾ ਤੇ ਸੀ ਵੀ ਪੰਜਾਬ ਦੇ ਇੱਕ ਸੌ ਸਤਾਰਾਂ ਐਮਐਲਏ ਨੇ, ਇਹ ਸਗੋਂ ਆਪ ਕਹਿੰਦੇ ਵੀ ਕਾਨੂੰਨ ਬਣਨਾ ਚਾਹੀਦਾ। ਉਹਨਾਂ ਦੀ ਲੜਾਈ ਤੇ ਭਾਈ ਗੁਰਜੀਤ ਸਿੰਘ ਲੜਦੇ ਪਏ ਨੇ ਔਰ ਉਹ ਆਰਾਮ ਦੇ ਨਾਲ ਬੈਠੇ ਨੇ, ਕੋਈ ਗੱਲਬਾਤ ਨਹੀਂ ਹੈ, ਪੰਜਾਬ ਸਰਕਾਰ ਨੂੰ ਕੋਈ ਫਿਕਰ ਨਹੀਂ ਹੈ। ਇਸ ਕਰਕੇ ਪੰਜਾਬ ਸਰਕਾਰ ਨੂੰ ਛੇਤੀ ਤੋਂ ਛੇਤੀ, ਸੈਂਟਰ ਸਰਕਾਰ ਨੂੰ ਪਹਿਲਾਂ ਕੋਈ ਸਖਤ ਤੋਂ ਸਖਤ ਕਾਨੂੰਨ ਬਣਾਉਣਾ ਚਾਹੀਦਾ। ਚੇਤਨ ਸਿੰਘ ਜੌੜਾ ਮਾਜਰਾ ਨੇ ਆਵਾਜ਼ ਉਠਾਈ ਹੈ ਤਾਂ ਕਿਹੜੀ ਪਾਰਟੀ ਦਾ? ਆਪ ਦਾ। ਚੰਗੀ ਗੱਲ ਹੈ ਨਾ। ਤੇ ਫਿਰ ਭਗਵੰਤ ਮਾਨ ਨੂੰ ਕੀ ਹੋਇਆ, ਕਿਉਂ ਨਹੀਂ ਗੱਲ ਮੰਨਦਾ? ਉਹਦਾ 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 ਜਿੱਦਣ ਆਨੰਦ ਕਾਰਜ ਹੋਇਆ ਸਰਦਾਰ ਜੀ, ਸੱਚੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਾਰ ਲਾਵਾਂ ਦਾ ਪਾਠ ਹੋਇਆ। ਸੈਂਟਰ ਸਰਕਾਰ ਇੰਨੇ ਦਾਅਵੇ ਕਰਦੀ ਆ ਵੀ ਅਸੀਂ ਸਿੱਖਾਂ ਲਈ ਆਹ ਕੀਤਾ, ਉਹ ਕੀਤਾ, ਸਾਰੇ ਸਿੱਖ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦੇ ਆ, ਤੇ ਕੀ ਸੈਂਟਰ ਸਰਕਾਰ ਸਿੱਖਾਂ ਦੀ ਇਹ ਜਾਇਜ਼ ਮੰਗ ਮੰਨ ਨਹੀਂ ਸਕਦੀ? ਭਾਈ ਗੁਰਜੀਤ ਸਿੰਘ ਨੂੰ ਮੈਂ ਕਹਿ ਵੀ ਦਿੱਤਾ, ਭੁੱਖੇ ਰਹਿਣਾ ਸਿੱਖਾਂ ਦਾ ਸਿਧਾਂਤ ਨਹੀਂ ਹੈ। ਰੋਟੀ ਖਾਣ, ਪ੍ਰਸ਼ਾਦਾ ਛਕਣ, ਪਾਠ ਕਰਨ, ਬਾਣੀ ਦਾ ਪਹਿਰਾ ਵਧਾਉਣ, ਨਿਤਨੇਮ ਕਰਨ, ਸਿਮਰਨ ਕਰਨ।
ਜਥੇਦਾਰ ਸਾਹਿਬ, ਉਹਨਾਂ ਦੀ ਸਿਹਤ ਜਿਸ ਤਰ੍ਹਾਂ ਗਰਮੀ ਵਧੇਗੀ, ਹੁਣ ਟੈਂਪਰੇਚਰ ਜ਼ਿਆਦਾ ਜਿਸ ਤਰ੍ਹਾਂ ਵਧ ਰਿਹਾ ਹੈ, ਸਿਹਤ ਤੇ ਨੁਕਸਾਨ ਹੋ ਸਕਦਾ, ਕੋਈ ਅਪੀਲ ਕਰ ਸਕਦੇ ਹੋ ਤੁਸੀਂ?
ਮੈਂ ਮੈਂ ਕਿਸੇ ਨੂੰ ਸੰਘਰਸ਼ ਤੋਂ ਨਹੀਂ ਰੋਕ ਸਕਦਾ। ਭੁੱਖੇ ਰਹਿਣਾ ਸਿੱਖੀ ਸਿਧਾਂਤ ਨਹੀਂ, ਰੋਟੀ ਖਾਣ, ਚੰਗੀ ਤਰ੍ਹਾਂ ਪ੍ਰਸ਼ਾਦਾ ਛਕਣ, ਪਰ ਸੰਘਰਸ਼ ਜਾਰੀ ਰੱਖਣਾ ਉਹਨਾਂ ਦੀ ਮਰਜ਼ੀ ਆ। ਔਰ ਸਾਨੂੰ ਦਸ਼ਮੇਸ਼ ਪਾਤਸ਼ਾਹ ਦਾ ਹੁਕਮ ਹੈ ਕਿ ਗੁਰੂ ਗ੍ਰੰਥ ਸਾਹਿਬ ਉਹ ਜਦੋਂ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਉਹਨਾਂ ਕਿਹਾ ਵੀ ਅੱਜ ਤੋਂ ਬਾਅਦ ਤੁਹਾਡੇ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਨੇ। ਜਦੋਂ ਸਾਡੇ ਗੁਰੂ ਨੇ ਤਾਂ ਫਿਰ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਅਦਬ ਸਤਿਕਾਰ ਕਾਇਮ ਰੱਖਣਾ ਪਹਿਲਾਂ ਪੰਥ ਦਾ ਫਰਜ਼ ਹੈ।
ਜਥੇਦਾਰ ਜੀ, ਵਾਹਿਗੁਰੂ ਜੀ ਕਾ ਖਾਲਸਾ,
ਹੱਥ ਪਿੱਛੇ ਕਰੋ।
ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ। ਸਾਰੀ ਰਹਿਬਰ ਦੇ ਕਾਇਨਾਤ ਕਾਇਨਾਤ ਦੇ ਰਹਿਬਰ ਔਰ ਸਾਰੇ ਧਰਮਾਂ ਦੇ ਸਾਂਝੇ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਜਿਹੜੀਆਂ ਬੇਅਦਬੀਆਂ ਹੋ ਰਹੀਆਂ ਨੇ, ਇਹਦੇ ਸੰਬੰਧ ਵਿੱਚ ਭਾਈ ਗੁਰਜੀਤ ਸਿੰਘ ਖਾਲਸਾ ਜੀ ਕਿੰਨੇ ਦਿਨਾਂ, ਮੇਰੇ ਖਿਆਲ ਲਗਭਗ ਛੇ ਮਹੀਨੇ ਦੇ ਹੋਣ ਲੱਗੇ ਨੇ, ਉਹ ਉੱਪਰ ਚੜ੍ਹੇ ਨੇ ਔਰ ਸਰਕਾਰ ਇਹਨਾਂ ਇਹ ਕਾਨੂੰਨ ਸ- ਬਣਾਉਣ ਸੰਬੰਧੀ ਕੋਈ ਗੌਰ ਨਹੀਂ ਕਰ ਰਹੀ। ਇਸ ਵਿਸ਼ੇ 'ਤੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਆਪਾਂ ਜਿੰਨੇ ਵੀ ਪੰਜਾਬ 'ਚ ਰਹਿਣ ਵਾਲੇ, ਉਹ ਭਾਵੇਂ ਸਿੱਖ ਹੋਵੇ, ਭਾਵੇਂ ਕੋਈ ਸਾਡਾ ਹਿੰਦੂ ਵੀਰ, ਇੱਥੋਂ ਤੱਕ ਕਿ ਮੁਸਲਮਾਨ ਵੀਰ ਵੀ, ਆਪਾਂ ਸਾਰੇ ਹੀ, ਤੁਸੀਂ ਸਾਰੇ ਹੀ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਕਰਦੇ ਹੋ, ਮਾਣ ਕਰਦੇ ਹੋ। ਹਰੇਕ ਸੱਚੇ ਪਾਤਸ਼ਾਹ ਨੂੰ ਨਤਮਸਤਕ ਹੁੰਦਾ ਹੈ। ਸਿੱਖ ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਗੁਰੂ ਮੰਨਦੇ ਆ, ਗੁਰੂ। ਔਰ ਸਾਨੂੰ ਦਸ਼ਮੇਸ਼ ਪਾਤਸ਼ਾਹ ਦਾ ਹੁਕਮ ਹੈ ਕਿ ਗੁਰੂ ਗ੍ਰੰਥ ਸਾਹਿਬ ਉਹ ਜਦੋਂ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਉਹਨਾਂ ਕਿਹਾ ਵੀ ਅੱਜ ਤੋਂ ਬਾਅਦ ਤੁਹਾਡੇ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਨੇ। ਜਦੋਂ ਸਾਡੇ ਗੁਰੂ ਨੇ ਤਾਂ ਫਿਰ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਅਦਬ ਸਤਿਕਾਰ ਕਾਇਮ ਰੱਖਣਾ ਪਹਿਲਾਂ ਪੰਥ ਦਾ ਫਰਜ਼ ਹੈ। ਉਹਦੇ ਤੋਂ ਬਾਅਦ ਕੋਈ ਵੀ ਅਨਸਰ ਜਿਹਦੀ ਭਾਵਨਾ ਮਾੜੀ ਹੈ, ਉਹ ਸੱਚੇ ਪਾਤਸ਼ਾਹ ਦੀ ਕੋਈ ਬੇਅਦਬੀ ਕਰਦਾ ਹੈ, ਤਾਂ ਉਹਦੇ ਲਈ ਸਖਤ ਤੋਂ ਸਖਤ ਕਾਨੂੰਨ ਬਣਨਾ ਚਾਹੀਦਾ, ਕਿਉਂਕਿ ਸਾਡੇ ਗੁਰੂ ਨੇ। ਇਹ ਚਾਹੀਦਾ ਤੇ ਸੀ ਵੀ ਉੱਨੀ ਸੌ ਸੰਤਾਲੀ ਤੋਂ ਬਾਅਦ ਹੀ ਇਹ ਕਾਨੂੰਨ ਬਣ ਜਾਂਦਾ, ਕਿਉਂਕਿ ਅਸੀਂ ਜਦੋਂ ਨਾਤਾ ਜੋੜਿਆ ਹੈ ਤੇ ਸਾਨੂੰ ਇਹ ਯਕੀਨ ਦਿਵਾਇਆ ਗਿਆ ਵੀ ਦੇਖੋ ਤੁਹਾਡੀਆਂ ਸਾਰੀਆਂ ਭਾਵਨਾਵਾਂ ਦਾ ਖਿਆਲ ਰੱਖਿਆ ਜਾਊਗਾ। ਹਰ ਸਿੱਖ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦਾ ਹੈ, ਤੇ ਫਿਰ ਕੀ ਕਾਰਨ ਹੈ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਸਬੰਧ ਦੇ ਵਿੱਚ ਭਾਈ ਗੁਰਜੀਤ ਸਿੰਘ ਬੈਠੇ ਨੇ, ਹੋਰ ਵੀ ਬੜੇ ਸਿੱਖ ਮੰਗ ਕਰਦੇ ਨੇ, ਸਖਤ ਤੋਂ ਸਖਤ ਕਾਨੂੰਨ ਕਿਉਂ ਨਹੀਂ ਬਣਾਇਆ ਜਾ ਰਿਹਾ? ਕਾਰਨ ਕੀ ਹੈ? ਤੁਸੀਂ ਇਹਨਾਂ ਨੂੰ ਪੁੱਛੋ ਸਰਕਾਰ ਨੂੰ ਵੀ ਕੀ ਕਾਰਨ ਹੈ ਕਿਉਂ ਨਹੀਂ ਬਣਾਉਂਦੇ, ਇਹਨਾਂ ਨੂੰ ਸਵਾਲ ਕਰੋ। ਇਹ ਕਾਨੂੰਨ ਕਿਸੇ ਦੇ ਖਿਲਾਫ ਹੈ? ਇਹ ਕਾਨੂੰਨ ਕੋਈ ਸਮਾਜ ਦੇ ਉਲਟ ਹੈ, ਦੇਸ਼ ਦੇ ਉਲਟ ਹੈ? ਨਹੀਂ। ਇਹ ਤੇ ਸਗੋਂ ਵੇਖੋ ਗੁਰੂ ਗ੍ਰੰਥ ਸਾਹਿਬ 'ਚ ਪੰਦਰਾਂ ਭਗਤਾਂ ਦੀ ਬਾਣੀ ਤੇ ਪੰਦਰਾਂ ਭਗਤ ਸਮੁੱਚੇ ਦੇਸ਼ ਦੇ ਵਿੱਚ ਆਉਂਦੇ ਆ, ਗਿਆਰਾਂ ਭੱਟਾਂ ਦੀ ਹੈ, ਗੁਰਸਿੱਖਾਂ ਦੀ ਹੈ, ਸੱਚੇ ਪਾਤਸ਼ਾਹ ਗੁਰੂਆਂ ਦੀ ਹੈ। ਇੱਥੇ ਤਾਂ ਸੱਚੇ ਪਾਤਸ਼ਾਹ ਨੇ ਕਿਹਾ ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਇੱਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਇੱਥੇ ਤੇ ਮਾਨਵਵਾਦੀ ਸੰਦੇਸ਼ ਹੈ, ਤੇ ਜਦੋਂ ਮਾਨਵਵਾਦੀ ਸੰਦੇਸ਼ ਹੈ ਸੱਚੇ ਪਾਤਸ਼ਾਹ ਦਾ, ਤਾਂ ਸਰਕਾਰ ਕੀ ਕਾਰਨ ਹੈ ਵੀ ਕਾਨੂੰਨ ਇਹ ਪੰਜਾਬ ਸਰਕਾਰ ਕਿਉਂ ਨਹੀਂ ਬਣਾ ਸਕਦੀ, ਸੈਂਟਰ ਸਰਕਾਰ ਕਿਉਂ ਨਹੀਂ ਬਣਾ ਸਕਦੀ? ਸਰਕਾਰ ਸਿੱਖਾਂ ਨੂੰ ਦੱਸੇ, ਪੰਜਾਬ ਸਰਕਾਰ ਖਾਸ ਕਰਕੇ, ਕਿ ਕਾਨੂੰਨ ਕਿਉਂ ਨਹੀਂ ਬਣਾਇਆ ਜਾ ਰਿਹਾ, ਕੀ ਕਾਰਨ ਹੈ? ਕੋਈ ਇਹ ਕਾਨੂੰਨ ਕਿਸੇ ਦਾ ਨੁਕਸਾਨ ਕਰਦਾ? ਸਗੋਂ ਇਹ ਕਾਨੂੰਨ ਤੇ ਤੈਅ ਕਰੂਗਾ ਵੀ ਕੋਈ ਬੇਅਦਬੀ ਨਹੀਂ ਕਰੂਗਾ, ਉਹਨੂੰ ਡਰ ਹੋਊਗਾ। ਹੋਰ ਕਿੰਨੇ ਮਸਲਿਆਂ ਦੇ ਉੱਤੇ ਕਾਨੂੰਨ ਬਣੇ ਨੇ ਨਾ, ਭਈ ਉਹ ਕਾਨੂੰਨ ਕਿਉਂ ਬਣਦੇ? ਵੀ ਡਰ ਰਵੇ, ਕ੍ਰਾਈਮ ਘਟੇ। ਤੇ ਜੇ ਗੁਰੂ ਗ੍ਰੰਥ ਸਾਹਿਬ ਦੇ ਮਸਲੇ ਤੇ ਕਾਨੂੰਨ ਬਣੂਗਾ ਤੇ ਡਰ ਹੋਊਗਾ। ਇਸ ਕਰਕੇ ਭਾਈ ਗੁਰਜੀਤ ਸਿੰਘ ਦੀ ਮੰਗ ਕੋਈ ਨਿੱਜੀ ਮੰਗ ਨਹੀਂ ਹੈ। ਦੇਖੋ, ਚਾਹੀਦਾ ਤੇ ਇਹ ਸੀ ਵੀ ਪੰਜਾਬ ਦੇ ਇੱਕ ਸੌ ਸਤਾਰਾਂ ਐਮ ਐਲ ਏ ਨੇ, ਇਹ ਸਗੋਂ ਆਪ ਕਹਿੰਦੇ ਵੀ ਕਾਨੂੰਨ ਬਣਨਾ ਚਾਹੀਦਾ। ਉਹਨਾਂ ਦੀ ਲੜਾਈ ਤੇ ਭਾਈ ਗੁਰਜੀਤ ਸਿੰਘ ਲੜਦੇ ਪਏ ਨੇ ਔਰ ਉਹ ਆਰਾਮ ਦੇ ਨਾਲ ਬੈਠੇ ਨੇ, ਕੋਈ ਗੱਲਬਾਤ ਨਹੀਂ ਹੈ, ਪੰਜਾਬ ਸਰਕਾਰ ਨੂੰ ਕੋਈ ਫਿਕਰ ਨਹੀਂ ਹੈ। ਇਸ ਕਰਕੇ ਪੰਜਾਬ ਸਰਕਾਰ ਨੂੰ ਛੇਤੀ ਤੋਂ ਛੇਤੀ ਸੈਂਟਰ ਸਰਕਾਰ ਨੂੰ ਪਹਿਲਾਂ ਕੋਈ ਸਖਤ ਤੋਂ ਸਖਤ ਕਾਨੂੰਨ ਬਣਾਉਣਾ ਚਾਹੀਦਾ ਹੈ।
ਤੇ ਜਥੇਦਾਰ ਜੀ, ਜਿਵੇਂ ਬੇਅਦਬੀਆਂ ਦਾ ਦੌਰ ਜਿਹੜਾ ਦੋ ਹਜ਼ਾਰ ਪੰਦਰਾਂ ਤੋਂ ਚੱਲਿਆ, ਉਸ ਸਮੇਂ ਵੀ ਪੰਥਕ ਸਰਕਾਰ ਸੀ ਪੰਜਾਬ 'ਚ, ਅਤੇ ਉਸ ਤੋਂ ਬਾਅਦ ਹੁਣ ਅਕਾਲੀ ਦਲ ਦੇ ਮੈਂਬਰ ਵੀ ਇਹਦੇ 'ਚ ਵਿਧਾਨ ਸਭਾ 'ਚ ਹੈਗੇ ਸੀਗੇ, ਅਤੇ ਸਮਾਣਾ ਦੇ ਐਮ ਐਲ ਏ ਨੇ ਚੇਤਨ ਸਿੰਘ ਜੋੜਾ ਮਾਜਰਾ ਨੇ ਆਵਾਜ਼ ਉਠਾਈ ਕਾਨੂੰਨ ਬਣਾਉਣ ਵਾਸਤੇ, ਭਾਈ ਗੁਰਜੀਤ ਸਿੰਘ ਦਾ ਮਸਲਾ ਉਠਾਇਆ, ਉਹਦੀ ਸਪੋਰਟ ਅਕਾਲੀ ਦਲ ਨੇ ਵੀ ਕੀਤੀ।
ਦੇਖੋ, ਮੇਰੀ ਇੱਕ ਗੱਲ ਸੁਣੋ, ਕੱਲਾ ਅਕਾਲੀ ਦਲ ਨਹੀਂ, ਮੈਂ ਕਹਿੰਦਾ ਸਾਰੇ ਹੀ। ਚੇਤਨ ਸਿੰਘ ਜੋੜਾ ਮਾਜਰਾ ਨੇ ਆਵਾਜ਼ ਉਠਾਈ ਹੈ ਤਾਂ ਉਹ ਕਿਹੜੀ ਪਾਰਟੀ ਦਾ? ਆਪ ਦਾ। ਚੰਗੀ ਗੱਲ ਹੈ ਨਾ। ਤੇ ਫਿਰ ਭਗਵੰਤ ਮਾਨ ਨੂੰ ਕੀ ਹੋਇਆ ਕਿ ਉਹ ਨਹੀਂ ਗੱਲ ਮੰਨਦਾ? ਉਹ ਵੀ ਤੇ ਸਿੱਖ ਹੀ ਆ, ਉਹ ਵੀ ਤੇ ਇਸ ਧਰਤੀ ਦਾ ਜੰਮਪਲ ਹੀ ਆ।
ਮੇਰਾ ਸਵਾਲ
ਉਹਦਾ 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 ਜਿੱਦਣ ਆਨੰਦ ਕਾਰਜ ਹੋਇਆ ਸਰਦਾਰ ਜੀ, ਸੱਚੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਾਰ ਲਾਵਾਂ ਦਾ ਪਾਠ ਹੋਇਆ, ਸਾਰਿਆਂ ਦੇ ਇਦਾਂ ਹੀ ਹੁੰਦਾ। ਇਸ ਕਰਕੇ ਮੈਂ ਕਹਿੰਦਾ ਸਾਰੀਆਂ ਹੀ ਪਾਰਟੀਆਂ, ਇੱਕ ਨਹੀਂ ਸਾਰੀਆਂ ਹੀ ਪਾਰਟੀਆਂ, ਉਹ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਮਸਲੇ ਤੇ, ਬੇਅਦਬੀਆਂ ਦੇ ਸਬੰਧ 'ਚ ਸਖਤ ਕਾਨੂੰਨ ਬਣਾਉਣ ਦੇ ਮਸਲੇ ਤੇ ਅੱਗੇ ਆਉਣ, ਸਾਰੇ ਹੀ ਆਉਣ। ਕਿਉਂ ਨਹੀਂ ਆ ਰਹੇ? ਮੈਂ ਜਦੋਂ ਜ਼ਿਕਰ ਕੀਤਾ, ਮੈਂ ਸਰਦਾਰ ਜੀ ਇੱਕ ਸੌ ਸਤਾਰਾਂ ਦਾ ਜ਼ਿਕਰ ਕੀਤਾ, ਸ਼ਾਇਦ ਮੈਨੂੰ ਨਹੀਂ ਪਤਾ, ਮੈਂ ਇੱਕ ਸੌ ਸਤਾਰਾਂ ਦੀ ਗੱਲ ਕਰ ਰਿਹਾ। ਮੈਂ ਇਕੱਲੇ ਮੈਂ ਵੇਖੋ ਜ਼ਿੰਮੇਵਾਰੀ ਕਿਹਦੀ ਆ?
ਮੇਰਾ ਸਵਾਲ ਇੰਨਾ ਮੇਰਾ ਸਵਾਲ ਇੰਨਾ ਜੀ ਜਥੇਦਾਰ ਜੀ, ਜਿਹੜਾ ਪੰਥਕ ਜਿਹੜੇ ਪੰਥਕ ਜਿਹੜੇ ਜਿਹੜੇ ਪੰਥਕ ਹੋ ਕੇ ਵਿਚਰਦੇ ਨੇ, ਉਹਨਾਂ ਦਾ ਪਹਿਲਾ ਫਰਜ਼ ਨਹੀਂ ਬਣਦਾ?
ਇੱਕ ਮਿੰਟ ਜੀ ਜਥੇਦਾਰ ਜੀ, ਪਹਿਲਾਂ ਇਹ ਦੱਸੋ ਵੀ ਜ਼ਿੰਮੇਵਾਰੀ ਕਿਹਦੀ ਆ? ਜ਼ਿੰਮੇਵਾਰੀ ਤੇ ਸਰਕਾਰ ਦੀ ਆ।
ਬਾਕੀ ਫਿਰ ਬਾਕੀ ਫਿਰ ਪਹਿਲਾਂ ਆਉਣ ਬਾਅਦ।
ਬਿਲਕੁਲ ਬਣਦਾ ਜੀ। ਮੈਂ ਕਹਿੰਦਾ ਜੀ ਪੰਥਕਾਂ ਦਾ ਪਹਿਲਾ ਫਰਜ਼ ਆ, ਉਹਨਾਂ ਨੂੰ ਵੀ ਇੱਥੇ ਲੜਾਈ ਲੜਨੀ ਚਾਹੀਦੀ ਆ, ਯੋਗਦਾਨ ਪਾਉਣਾ ਚਾਹੀਦਾ, ਕਿਉਂ ਨਹੀਂ ਪਾਉਣਾ ਚਾਹੀਦਾ?
ਹਾਂਜੀ,
ਪਰ ਜਿਹੜੇ ਪੰਜਾਬ ਦੇ ਵਿੱਚੋਂ ਵੋਟਾਂ ਲੈ ਕੇ ਸਰਕਾਰਾਂ ਬਣਾਉਂਦੇ ਆ ਤੇ ਮੌਜੂਦਾ ਸਰਕਾਰ ਆ, ਇਹਦਾ ਕੋਈ ਹੈ ਨਹੀਂ ਆ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਮਸਲੇ ਤੇ ਕੋਈ ਕਾਨੂੰਨ ਬਣਾਈਏ।
ਠੀਕ ਹੈ।
ਸੈਂਟਰ ਸਰਕਾਰ ਇੰਨੇ ਦਾਅਵੇ ਕਰਦੀ ਆ ਵੀ ਅਸੀਂ ਸਿੱਖਾਂ ਲਈ ਆਹ ਕੀਤਾ, ਉਹ ਕੀਤਾ। ਸਾਰੇ ਸਿੱਖ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦੇ ਆ, ਤੇ ਕੀ ਸੈਂਟਰ ਸਰਕਾਰ ਸਿੱਖਾਂ ਦੀ ਇਹ ਜਾਇਜ਼ ਮੰਗ ਮੰਨ ਨਹੀਂ ਸਕਦੀ? ਇਹਦੇ ਇਹ ਕਾਨੂੰਨ ਬਣਨ ਦੇ ਵਿੱਚ ਮੈਨੂੰ ਦੱਸੋ ਵੀ ਮੁਸ਼ਕਲ ਕੀ ਆ? ਜਾਂ ਤੇ ਕਿਸੇ ਦਾ ਕੋਈ ਨੁਕਸਾਨ ਹੋਵੇ, ਜਾਂ ਤੇ ਕਿਸੇ ਦਾ ਕੋਈ ਹੋਵੇ। ਇਸ ਕਰਕੇ ਵੇਖੋ, ਗੱਲ ਬੜੀ ਸਿੱਧਮ ਸਿੱਧੀ ਆ। ਭਾਈ ਗੁਰਜੀਤ ਸਿੰਘ ਨੂੰ ਮੈਂ ਕਹਿ ਵੀ ਦਿੱਤਾ ਭੁੱਖੇ ਰਹਿਣਾ ਸਿੱਖਾਂ ਦਾ ਸਿਧਾਂਤ ਨਹੀਂ ਆ। ਰੋਟੀ ਖਾਣ, ਪ੍ਰਸ਼ਾਦਾ ਛਕਣ, ਪਾਠ ਕਰਨ, ਬਾਣੀ ਦਾ ਪਹਿਰਾ ਵਧਾਉਣ, ਨਿਤਨੇਮ ਕਰਨ, ਸਿਮਰਨ ਕਰਨ, ਸਿੱਖ ਇਤਿਹਾਸ ਨੂੰ ਜੇ ਉੱਥੇ ਪੜ੍ਹ ਸਕਦੇ ਤੇ ਪੜ੍ਹਨ। ਸਾਡਾ ਤੇ ਆਸਰਾ ਸਿਰਫ ਅਕਾਲ ਪੁਰਖ ਆ। ਅਕਾਲ ਪੁਰਖ ਤੋਂ ਬਿਨਾਂ ਤੇ ਸੱਚੇ ਪਾਤਸ਼ਾਹ ਦਸ਼ਮੇਸ਼ ਪਾਤਸ਼ਾਹ, ਦਸ ਪਾਤਸ਼ਾਹੀਆਂ ਤੇ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਸਾਡਾ ਕੋਈ ਆਸਰਾ ਨਹੀਂ ਆ। ਸੱਚੇ ਪਾਤਸ਼ਾਹ ਦਾ ਆਸਰਾ ਲੈਣ ਸਮੁੱਚੀ ਸਿੱਖ ਕੌਮ ਨੂੰ ਵੀ ਤੇ ਪੰਜਾਬ 'ਚ ਵਸਣ ਵਾਲੇ ਹੋਰ ਭਾਈਚਾਰੇ ਦੇ ਲੋਕਾਂ ਨੂੰ ਵੀ ਤੇ ਦੁਨੀਆ 'ਚ ਰਹਿਣ ਵਾਲਿਆਂ ਨੂੰ, ਸਾਰਿਆਂ ਨੂੰ ਇਸ ਮਸਲੇ ਦੇ ਉੱਤੇ ਇੱਕ ਮੁੱਠ ਹੋਣਾ ਚਾਹੀਦਾ। ਕਿੰਨੀ ਵਾਰੀ ਆਪਾਂ ਬਰਦਾਸ਼ਤ ਕਰੀ ਜਾਵਾਂਗੇ? ਤੇ ਅੱਗੇ ਬੇਅਦਬੀ ਹੋਣੀ ਤੇ ਕਿਸੇ ਦੇ ਘਰੇ ਰੋਟੀ ਨਾ ਪੱਕਣੀ। ਹੁਣ ਬਿਰਤਾਂਤ ਇਹ ਬਣ ਗਿਆ ਵੀ ਆਮ ਗੱਲ ਹੋ ਗਈ ਹੈ, ਹਰ ਇੱਕ ਨੂੰ ਬੇਅਦਬੀ ਸ਼ਬਦ ਛੋਟਾ ਲੱਗਣ ਲੱਗ ਪਿਆ। ਗੁਰੂ ਗ੍ਰੰਥ ਸਾਹਿਬ ਸਾਡੇ ਗੁਰੂ ਨੇ ਤੇ ਗੁਰੂ ਹੋਣ ਦੇ ਨਾਤੇ ਸਿੱਖ ਇਸ ਗੱਲ ਨੂੰ ਬਰਦਾਸ਼ਤ ਨਹੀਂ ਕਰ ਸਕਦਾ ਹੈ। ਵੱਖਰਾ ਕਾਨੂੰਨ ਸਿਰਫ ਗੁਰੂ ਗ੍ਰੰਥ ਸਾਹਿਬ ਲਈ, ਹਾਂ ਬਾਕੀ ਧਰਮ ਗ੍ਰੰਥਾਂ ਲਈ ਵੀ ਬਣਾ ਲਓ, ਪਰ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦੇ ਹਾਂ।
ਜਥੇਦਾਰ ਸਾਹਿਬ, ਉਹਨਾਂ ਦੀ ਸਿਹਤ ਜਿਸ ਤਰ੍ਹਾਂ ਗਰਮੀ ਵਧੇਗੀ, ਹੁਣ ਟੈਂਪਰੇਚਰ ਜ਼ਿਆਦਾ ਜਿਸ ਤਰ੍ਹਾਂ ਵਧ ਰਿਹਾ ਹੈ, ਸਿਹਤ ਤੇ ਨੁਕਸਾਨ ਹੋ ਸਕਦਾ, ਕੋਈ ਅਪੀਲ ਕਰ ਸਕਦੇ ਹੋ ਤੁਸੀਂ?
ਥੱਲੇ ਆ ਜਾਓ।
ਮੈਂ ਮੈਂ ਕਿਸੇ ਨੂੰ ਸੰਘਰਸ਼ ਤੋਂ ਨਹੀਂ ਰੋਕ ਸਕਦਾ।
ਇਹ ਆ ਕੇ ਲੋਕ ਲਹਿਰ ਬਣ ਜਾਏਗੀ।
ਸਿੱਖੀ ਉਹ ਆਪਣੀ ਮਰਜ਼ੀ ਨਾਲ ਬੈਠੇ ਆ। ਸਾਡੇ ਤਾਂ ਇੱਥੇ ਉੱਥੇ ਨਾ ਮੁਲਤਾਨ ਦਾ ਕਿਲ੍ਹਾ ਫਤਿਹ ਕਰਨਾ ਸੀ, ਉਹ ਜਿਹੜੀ ਤੋਪ ਸੀ ਨਾ, ਤੋਪ ਦਾ ਪਹੀਆ ਟੁੱਟ ਗਿਆ। ਉਹ ਜਿੱਤਣਾ ਵੀ ਬੜਾ ਜ਼ਰੂਰੀ ਸੀ। ਸ਼ੇਰੇ ਪੰਜਾਬ ਉੱਥੇ ਸਰਦਾਰ ਹਰੀ ਸਿੰਘ ਨਲੂਆ ਸਾਡੇ ਉੱਥੇ, ਹੋਰ ਸਰਦਾਰ ਸ਼ਾਮ ਸਿੰਘ ਅਟਾਰੀ। ਸਿੱਖ ਦੀ ਮੈਂ ਦ੍ਰਿੜਤਾ ਦੀ ਗੱਲ ਕਰਦਾ। ਉਹ ਕਹਿੰਦੇ ਜੀ ਵੀ ਜੇ ਗੋਲਾ ਵੱਜੂਗਾ ਤੇ ਇਹ ਕਿਲ੍ਹਾ ਟੁੱਟਣਾ ਹੈ, ਪਾੜ ਪੈਣਾ ਹੈ। ਕਹਿੰਦੇ ਗੋਲਾ ਕਿੱਦਾਂ ਵੱਜੂ? ਕਹਿੰਦੇ ਕੋਈ ਮੋਢਾ ਦਵੇ, ਪਰ ਜਿਹੜਾ ਮੋਢਾ ਦਊਗਾ ਉਹਨੇ ਸ਼ਹੀਦ ਹੋ ਜਾਣਾ। ਲੰਬੀ ਲਾਈਨ ਲੱਗੀ ਮੋਢਾ ਦੇਣ ਵਾਲਿਆਂ ਦੀ। ਜਿੰਨਿਆਂ ਨੇ ਮੋਢੇ ਦਿੱਤੇ ਉਹ ਸ਼ਹੀਦ ਹੋ ਗਏ। ਪਾੜ ਪੈ ਗਿਆ ਸੀ, ਪਰ ਲਾਈਨ ਫੇਰ ਲੱਗੀ ਹੋਈ ਸੀ ਮਗਰ ਵੀ ਅਸੀਂ ਮੋਢਾ ਦੇਣਾ। ਸਿੱਖ ਜਜ਼ਬਾਤਾਂ ਨਾਲ ਚੱਲਦਾ ਹੈ, ਸਿੱਖ ਗੁਰੂ ਦੇ ਅਸੂਲਾਂ ਨਾਲ ਚੱਲਦਾ ਹੈ। ਇਸ ਕਰਕੇ ਮੈਂ ਉਹਨਾਂ ਨੂੰ ਇਹ ਤੇ ਕਹਿ ਤਾ ਵੀ ਮਰਨ ਵਰਤ ਕੋਈ ਸਿੱਖੀ ਚ ਨਹੀਂ ਆ, ਭੁੱਖੇ ਰਹਿਣਾ ਸਿੱਖੀ ਸਿਧਾਂਤ ਨਹੀਂ, ਰੋਟੀ ਖਾਣ ਚੰਗੀ ਤਰ੍ਹਾਂ ਪ੍ਰਸ਼ਾਦਾ ਛਕਣ, ਪਰ ਸੰਘਰਸ਼ ਜਾਰੀ ਰੱਖਣਾ ਉਹਨਾਂ ਦੀ ਮਰਜ਼ੀ ਆ। ਤੇ ਜੇ ਸਿੱਖ ਦ੍ਰਿੜ ਹੈ ਤੇ ਆਪਾਂ ਕਿਉਂ ਕਹੀਏ ਵੀ ਦ੍ਰਿੜਤਾ ਤੋਂ ਥੱਲੇ ਆ ਜਾ। ਤੁਸੀਂ ਬਾਕੀ ਸਾਰੇ ਇੱਥੇ ਪ੍ਰੈਸ ਵਾਲੇ ਹੋ, ਇਸ ਗੱਲ ਨੂੰ ਵੱਡੇ ਪੱਧਰ ਤੇ ਕਰੋ। ਤੁਸੀਂ ਵੀ ਸਾਰੇ
ਸਰ, ਕੋਈ ਕੋਈ ਲੋਕ ਇਹਨਾਂ ਨੂੰ ਪਾਗਲ ਕੇ ਦੱਸੀ ਜਾਂਦੇ, ਉਹਨਾਂ ਬਾਰੇ ਤੁਸੀਂ ਕੀ ਕਹਿਣਾ?
ਉਹ ਵੇਖੋ, ਉਹ ਤੇ ਕੋਈ ਆਖੇ ਭੂਤਨਾ, ਕੋਈ ਕਹੇ ਬੇਤਾਲਾ, ਉਹ ਤੇ ਹਰ ਇੱਕ ਨੂੰ ਕਹਿ ਦੇਣਗੇ, ਪਰ ਉਹਦੀ ਕੋਈ ਨਿੱਜੀ ਲੜਾਈ ਤੇ ਹੈ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।